ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਭਰਾਵੋ 30 ਤਰੀਕ ਆ, 30 ਦਸੰਬਰ 2024। ਕੁਝ ਅਖੌਤੀ ਕਿਸਾਨਾਂ ਦੇ ਆਗੂਆਂ ਨੇ, ਡੱਲੇਵਾਲ ਦੇ ਪੰਧੇਰ ਵਰਗਿਆਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ ਹੈ। ਅੱਜ ਇਹਨਾਂ ਨੇ ਬੰਦ ਦੀ ਕਾਲ ਦਿੱਤੀ ਆ। ਮੈਂ ਅਖੌਤੀ ਪੰਧੇਰ ਤੇ ਡੱਲੇਵਾਲ ਨੂੰ ਪੁੱਛਣਾ ਚਾਹੁੰਦਾ ਵਾਂ, ਤੁਸੀਂ ਤਾਂ ਆਪਣੀ ਜ਼ਿੰਦਗੀ ਸਾਰੀ ਬਸਾਰ ਲਈ ਬਈ ਆਪਣੀ 70 ਸਾਲ ਦੀ ਉਮਰ 'ਚ ਆਪਾਂ ਅਨਸ਼ਨ ਰੱਖ ਲਿਆ, ਵੀ ਤੁਹਾਨੂੰ ਕਿਹਨੇ ਕਿਹਾ? ਪਹਿਲਾਂ ਪਰਿਵਾਰ ਦੇ ਨਾਲ ਤੁਸੀਂ ਆਪਣਾ ਵੀ ਮਲਕੀਅਤ ਪ੍ਰਾਪਰਟੀ ਦੇ ਕਰਾਤੀਆਂ। ਹੁਣ ਤੁਸੀਂ ਕਹਿੰਦੇ ਹੋ ਮੈਂ ਲੋਕਾਂ ਲਈ ਕਰਦਾ ਵਾਂ। ਲੋਕਾਂ ਲਈ ਤੁਸੀਂ ਕੁਝ ਨਹੀਂ ਕਰਦੇ ਪਏ। ਮਰਨਾ ਆਪਾਂ ਘਰੇ ਵੀ ਆ, ਮਰਨਾ ਰੋਡ ਤੇ ਵੀ ਆ। ਇਹ ਲੋਕਾਂ ਨੂੰ ਨਾ ਦੱਸੋ ਮੈਂ ਤੁਹਾਡੇ ਅਹਿਸਾਨ ਕਰ ਰਿਹਾ ਵਾਂ, ਕਿਉਂਕਿ ਜਿਹੜਾ ਪੰਧੇਰ ਆ, ਇਹਨੇ ਬੰਦ ਦੀ ਕਾਲ ਦਿੱਤੀ, ਸਾਨੂੰ ਬੜਾ ਵੱਟ ਚੜ੍ਹਿਆ। ਬੰਦ ਨਹੀਂ ਕਰ ਸਕਦਾ ਇਹ, ਕਿਉਂਕਿ ਜਿਹੜੇ ਰੋਜ਼ਮੱਰਾ ਜ਼ਿੰਦਗੀ ਆ, ਉਹ ਕਿਵੇਂ ਲੋਕ ਚਲਾਉਣਗੇ? ਇਹ ਤਾਂ ਆਪਣੇ ਆਪ ਨੂੰ ਡਿਕਟੇਟਰਸ਼ਿਪ ਕਰ ਰਿਹਾ ਹੈ, ਪੁਰਾਣੇ ਕਾਲੇ ਦੌਰ ਦੇ ਗੱਲਾਂ ਦੁਹਰਾਉਣ ਦੀ ਕੋਸ਼ਿਸ਼ ਕਰ ਰਿਹਾ ਵਾ। ਮੈਂ ਹੱਥ ਜੋੜ ਕੇ ਸਾਰੇ ਲੋਕਾਂ ਨੂੰ ਕਹੂੰਗਾ, ਦੁਕਾਨਦਾਰ ਨੂੰ, ਵਪਾਰੀ ਨੂੰ, ਮਜ਼ਦੂਰ ਨੂੰ ਤੇ ਮੁਲਾਜ਼ਮਾਂ ਨੂੰ ਵੀ, ਬਈ ਬੱਸਾਂ ਬੰਦ ਕਰਨ ਦੀ ਲੋੜ ਨਹੀਂ, ਦੁਕਾਨਾਂ ਸਾਰੇ ਖੋਲੋ ਤੁਸੀਂ ਭਰਾਵੋ। ਆਪਾਂ ਡੇਲੀ, ਕਿਉਂਕਿ ਕਰੋਨਾ ਦੇ ਵਿੱਚ ਪਹਿਲਾਂ ਲੋਕਾਂ ਦਾ ਕੰਮਕਾਰ ਬੰਦ ਹੋ ਗਿਆ। ਜੇ ਮਾੜਾ ਮੋਟਾ ਕੰਮ ਚੱਲਣ ਦੀ ਆਸ ਹੁੰਦੀ ਆ, ਇਹ ਉੱਪਰੋਂ ਬੰਦ ਕਰ ਦਿੰਦੇ ਆ। ਕਦੇ ਟੋਲ ਪਲਾਜ਼ਾ ਬੰਦ ਕਰਤਾ ਜੀ। ਇਹ ਕਿਹੜੀ ਸ਼ੈ ਤੇ ਚੱਲਦੇ ਪਏ ਆ? ਮੈਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹਨਾਂ ਦਾ ਧਰਨਾ ਚੁਕਾਇਆ ਜਾਵੇ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਜੀ ਨੇ ਵੀ ਕਿਹਾ ਵੀ 31 ਤਰੀਕ ਤੋਂ ਪਹਿਲਾਂ ਪਹਿਲਾਂ ਹਸਪਤਾਲ ਦਾਖਲ ਕਰਾਓ। ਰਾਤੀ ਡੱਲੇਵਾਲ ਦਾ ਬਿਆਨ ਆ ਗਿਆ ਜੀ, ਫਟਾਫਟ ਖਨੌਰੀ ਬਾਰਡਰ ਤੇ ਆ ਜਾਓ। ਮੀਂਹ ਦਾ ਮੌਸਮ ਆ ਤੇ ਠੰਡ ਪੈ ਰਹੀ ਆ, ਲੇਕਿਨ ਉੱਥੇ ਬਜ਼ੁਰਗ ਕੋਈ ਖੁਦਾ ਨਾ ਖਾਸਤਾ ਵਿਚਾਰਾ ਪੂਰਾ ਹੋ ਜਾਂਦਾ ਜਾਂ ਮਾਂ ਪੂਰੀ ਹੋ ਜਾਂਦੀ ਆ, ਤੁਸੀਂ ਇਹ ਕਹਿਣਾ ਸਾਡੇ ਬੰਦੇ ਸ਼ਹੀਦ ਹੋ ਗਏ ਜੀ। ਸਾਨੂੰ ਮੇਰੀ ਇਹ ਅਪੀਲ ਆ ਕਿਸਾਨ ਭਰਾਵਾਂ ਨੂੰ, ਛੋਟੇ ਕਿਸਾਨ ਭਰਾਵਾਂ ਨੂੰ, ਵੱਡੇ ਤਾਂ ਇਹ ਤੁਹਾਨੂੰ ਪਤਾ ਆਪਣੇ ਹੰਕੜ 'ਚ ਰਹਿੰਦੇ ਨੇ। ਮੇਰੀ ਮਾਂ, ਭੈਣਾਂ, ਬਜ਼ੁਰਗਾਂ ਨੂੰ ਸਾਰਿਆਂ ਨੂੰ ਅਪੀਲ ਆ ਤੇ ਆਪਣੇ ਘਰਾਂ 'ਚ ਰਹੋ। ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਵਾ, ਠੰਡ ਬਹੁਤ ਪੈ ਰਹੀ ਆ, ਬਾਰਿਸ਼ ਹੋ ਰਹੀ ਆ। ਇਹ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਹੈਗਾ। ਅਗਰ ਮੋਰਚਾ ਲਾਉਣਾ ਤੁਸੀਂ ਪੰਜ ਬੰਦੇ ਬੈਠ ਜਾਓ, ਤੁਹਾਨੂੰ ਰਾਈਟ ਆ ਮੋਰਚਾ ਲਾਉਣ ਦਾ। ਇਹ ਤਾਂ ਨਹੀਂ ਵੀ ਆਪਾਂ ਸਾਰੇ ਪੰਜਾਬ ਨੂੰ ਪਰੇਸ਼ਾਨ ਕਰੀਏ, ਕਿਉਂਕਿ ਮੈਂ ਕਹੂੰਗਾ ਦੁਬਾਰਾ ਤੋਂ ਫੇਰ ਬਈ ਆਪਣਾ ਬਾਜ਼ਾਰ ਖੋਲੋ ਸਾਰਾ। ਹੁਣ ਮੈਂ ਜਾਣਾ, ਹੁਣ ਮੈਂ ਤੜਕੇ ਪਹਿਲਾਂ 3 ਵਜੇ ਉੱਠਿਆ, ਬਈ 7 ਵਜੇ ਇਹਨਾਂ ਨੇ ਫੇਰ ਹਲ ਕਰਨਾ, ਕਿਉਂਕਿ ਮੈਂ ਤਾਂ ਡਰਨ ਵਾਲਾ ਵਿਅਕਤੀ ਨਹੀਂ ਆ, ਮੈਂ ਤਾਂ ਰੱਬ ਤੋਂ ਡਰਨ ਵਾਲਾ ਜਾਂ ਸੰਵਿਧਾਨ ਤੋਂ ਡਰਨ ਵਾਲਾ ਵਿਅਕਤੀ ਆ। ਕਿਉਂਕਿ ਇਹਨਾਂ ਨੇ ਆ ਕੇ ਮੂਹਰੇ ਆ ਕੇ ਕਹਿਣਾ ਜੀ ਕਿੱਥੇ ਚੱਲੇ ਹੋ ਜੀ, ਤੁਹਾਨੂੰ ਪੁੱਛ ਕੇ ਦੱਸੀਏ ਅਸੀਂ ਕਿੱਥੇ ਜਾਣਾ ਸੀ। ਮੈਂ ਬਾਬਾ ਪਿਆਰਾ ਸਿੰਘ ਭਨਿਆਰੇ ਵਾਲਿਆਂ ਦੀ ਅੱਜ ਬਰਸੀ, ਅੱਜ ਉਸ ਦੇ ਸੰਬੰਧ ਵਿੱਚ ਮੈਂ ਨੂਰਪੁਰ ਬੇਦੀ ਜਾਣਾ ਵਾ, ਉੱਥੇ ਸ਼ਰਧਾ ਦੇ ਫੁੱਲ ਭੇਂਟ ਕਰਨੇ ਆ। ਇਹਨਾਂ ਦੇ ਆ ਜਿਹੜੇ ਪੰਗਿਆਂ ਤੋਂ ਵੀ ਚਲੋ ਵੀ ਆਪਾਂ ਸੁੱਖ ਸ਼ਾਂਤੀ ਨਾਲ ਘਰੋਂ ਚਲੀਏ, ਆਪਾਂ ਸਵੇਰੇ ਸਵੇਰੇ ਜਾ ਕੇ ਬਾਬਾ ਪਿਆਰਾ ਸਿੰਘ ਭਨਿਆਰੇ ਵਾਲੇ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੀਏ। ਲੇਕਿਨ ਇਹ ਹਰ ਜਗ੍ਹਾ ਪੰਗਾ ਪਾਉਂਦੇ ਆ, ਰੇਲ ਰੋਕਾਂਗੇ। ਰੇਲ ਰੋਕਣ ਦਾ ਕੀ ਮਤਲਬ ਜੀ? ਬੱਸਾਂ ਰੋਕਣ ਦਾ ਕੀ ਮਤਲਬ? ਦਫ਼ਤਰ ਬੰਦ ਕਰਨ ਦਾ ਕੀ ਮਤਲਬ ਇਹਨਾਂ ਦਾ? ਇਹ ਬਿਲਕੁਲ ਗਲਤ ਗੱਲ ਆ ਇਹ। ਮੈਂ ਪੰਜਾਬ ਸਰਕਾਰ ਨੂੰ ਕਹੂੰਗਾ, ਦਫ਼ਤਰ ਖੋਲੋ ਮਹਾਰਾਜ, ਲੋਕਾਂ ਦੇ ਕੰਮਕਾਰ ਆ। ਕਿਸੇ ਨੇ ਬਾਹਰ ਵਿਦੇਸ਼ ਜਾਣਾ, ਕੋਈ ਸਰਟੀਫਿਕੇਟ ਲੈਣਾ, ਕਲੀਅਰੈਂਸ ਲੈਣੀ, ਉਹ ਕਿਵੇਂ ਜਾਊਗਾ ਉਹ? ਇਸ ਕਰਕੇ ਮੈਂ ਦੁਬਾਰਾ ਤੋਂ ਫਿਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਗ੍ਰਹਿ ਮੰਤਰੀ, ਇਹਨਾਂ ਦਾ ਉਠਾਓ ਕਿ ਮਾਨਯੋਗ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ, ਉਹ ਤੇ ਮੰਨਣ ਇਹ, ਉਹਦੇ ਨਹੀਂ ਮੰਨਣ ਨੂੰ ਤਿਆਰ ਹੈ। ਇਹ ਡਿਕਟੇਟਰਸ਼ਿਪ ਇਹਨਾਂ ਨਹੀਂ ਚੱਲਣੀ ਚਾਹੀਦੀ। ਇਹ ਅਖੌਤੀ ਕਿਸਾਨ ਆਗੂ ਨੇ, ਮੈਂ ਕਹੂੰਗਾ, ਮੈਂ ਜਿਹੜੇ ਛੋਟੇ ਕਿਸਾਨ ਭਰਾਵਾਂ ਨੂੰ, ਮਾਤਾ ਬਜ਼ੁਰਗਾਂ ਨੂੰ ਦੁਬਾਰਾ ਫੇਰ ਅਪੀਲ ਕਰਦਾ, ਆਪਣੇ ਘਰਾਂ ਵਿੱਚ ਆਓ, ਇਹਨਾਂ ਨੇ ਕੁਝ ਨਹੀਂ ਦੇਣਾ ਤੁਹਾਨੂੰ। ਧੰਨਵਾਦ।